Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਕਦੇ-ਕਦੇ ਖੂਨ ਦਾ ਰਿਸ਼ਤਾ ਹੀ ਸਭ ਤੋਂ ਖਤਰਨਾਕ ਬਣ ਜਾਂਦਾ ਹੈ, ਜਦ ਆਪਣੇ ਹੀ ਆਪਣਿਆਂ ਦੇ ਕਾਤਲ ਬਣ ਜਾਣ ਤਾਂ ਹਰ ਇਨਸਾਨ ਸੋਚਣ ਨੂੰ ਮਜਬੂਰ ਹੋ ਜਾਂਦਾ ਹੈ ਕਿ ਰਿਸ਼ਤਿਆਂ ਤੇ ਭਰੋਸਾ ਕਿਵੇਂ ਕੀਤਾ ਜਾਵੇ, ਰਿਸ਼ਤਿਆਂ ਨੂੰ ਅਹਿਮੀਅਤ ਦਿੱਤੀ ਵੀ ਜਾਵੇ ਜਾਂ ਫਿਰ ਨਹੀਂ ਦਿੱਤੀ ਜਾਵੇ। ਤੇ ਐਸਾ ਹੀ ਇੱਕ ਮਾਮਲਾ ਰਾਜਸਥਾਨ ਦੇ ਇੱਕ ਪਿੰਡ ਤੋਂ ਸਾਹਮਣੇ ਆਇਆ, ਜਿੱਥੇ ਛੇ ਜੂਨ ਦੀ ਰਾਤ ਨੂੰ ਕੁਝ ਐਸਾ ਹੋਇਆ ਜਿਸ ਨੇ ਸਵੇਰ ਹੁੰਦਿਆਂ ਹੀ ਸਾਰਾ ਇਲਾਕਾ ਹਿਲਾ ਕੇ ਰੱਖ ਦਿੱਤਾ। ਸਵੇਰੇ ਜਦ ਪਿੰਡ ਵਾਲੇ ਜਾਗੇ ਤਾਂ ਇੱਕ ਘਰ ਦੇ ਬਾਹਰ ਖੂਨ ਦੇ ਨਾਲ ਲੱਥਪੱਥ ਦੋ ਲਾਸ਼ਾਂ ਪਈਆਂ ਸਨ, ਜਿਨ੍ਹਾਂ ਦੇ ਵਿੱਚ ਇੱਕ ਸੱਤਰ ਸਾਲਾ ਬਜ਼ੁਰਗ ਤੇ ਉਸ ਦਾ ਪੈਂਤੀ ਸਾਲਾ ਪੁੱਤਰ ਸੀ, ਜਿਨ੍ਹਾਂ ਦੇ ਦੋਵਾਂ ਦੀ ਬੇਰਹਿਮੀ ਦੇ ਨਾਲ ਕੁੱਟ-ਕੁੱਟ ਕੇ ਮੌਤ ਹੋ ਗਈ ਸੀ ਤੇ ਉਹਨਾਂ ਨੂੰ ਬੇਰਹਿਮੀ ਦੇ ਨਾਲ ਮੌਤ ਦੇ ਘਾਟ ਉਤਾਰਿਆ ਗਿਆ ਸੀ। ਤੇ ਸਵੇਰੇ ਜਦੋਂ ਘਰ ਦਾ ਦਰਵਾਜ਼ਾ ਖੋਲ੍ਹਿਆ ਗਿਆ ਤਾਂ ਧੀਰਸ਼ ਰਾਮ ਦਾ ਨਾਮ ਦਾ ਵਿਅਕਤੀ ਤੇ ਉਸ ਦਾ ਬਾਪ ਘਨਸ਼ਾਮ ਦੀਆਂ ਲਾਸ਼ਾਂ ਬਾਹਰ ਪਈਆਂ ਸਨ। ਦੋਵਾਂ ਦੇ ਸਰੀਰ ਤੇ ਡੂੰਘੇ ਸੱਟਾਂ ਦੇ ਨਿਸ਼ਾਨ ਸਨ ਤੇ ਨੱਕ ਅਤੇ ਮੂੰਹ ਚੋਂ ਖੂਨ ਵੀ ਵਹਿ ਰਿਹਾ ਸੀ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕੀਤੀ ਅਤੇ ਜੋ ਸਾਹਮਣੇ ਆਇਆ ਉਹ ਹਰ ਕਿਸੇ ਦੇ ਸੋਚਾਂ ਦੇ ਵਿੱਚ ਹਰ ਕਿਸੇ ਨੂੰ ਭਾਣ ਵਾਲਾ ਸੀ ਕਿ ਐਸਾ ਵੀ ਹੋ ਸਕਦਾ ਹੈ, ਕੋਈ ਐਸਾ ਵੀ ਕਰ ਸਕਦਾ ਹੈ। ਸ਼ੁਰੂਆਤੀ ਜਾਂਚ 'ਚ ਪਤਾ ਲੱਗਿਆ ਕਿ ਘਨਸ਼ਾਮ ਅਕਸਰ ਆਪਣੀ ਪਤਨੀ ਨਿਰਮਲਾ ਨਾਲ ਝਗੜਾ ਕਰਦਾ ਰਹਿੰਦਾ ਸੀ ਤੇ ਗੁਆਂਢੀਆਂ ਨੇ ਦੱਸਿਆ ਕਿ ਆਏ ਦਿਨ ਇਸ ਘਰ 'ਚੋਂ ਚੀਕਾਂ ਦੀਆਂ ਆਵਾਜ਼ਾਂ ਆਉਂਦੀਆਂ ਸੀ ਤੇ ਉਸ ਰਾਤ ਵੀ ਕੁਝ ਇਸ ਤਰ੍ਹਾਂ ਦੀਆਂ ਹੀ ਆਵਾਜ਼ਾਂ ਆਈਆਂ ਤੇ ਲੋਕਾਂ ਨੂੰ ਲੱਗਾ ਕਿ ਆਮ ਰੋਜ਼ਾਨਾ ਦੀ ਤਰ੍ਹਾਂ ਆਪਸ ਦੇ ਵਿੱਚ ਲੜ ਰਹੇ ਨੇ ਤੇ ਲੋਕਾਂ ਨੇ ਸੋਚਿਆ ਕਿ ਪਤੀ ਪਤਨੀ ਵਿਚਕਾਰ ਆਪਸ 'ਚ ਜੋ ਲਗਾਤਾਰ ਲੜਾਈ ਹੁੰਦੀ ਆ ਰਹੀ ਹੈ ਉਸ ਰਾਤ ਵੀ ਉਹੀ ਹੋਈ ਹੋਵੇਗੀ, ਪਰ ਐਸਾ ਨਹੀਂ ਸੀ। ਕਿਸੇ ਨੇ ਨਹੀਂ ਸੋਚਿਆ ਸੀ ਕਿ ਸਵੇਰ ਚੜ੍ਹਦੇ ਉਹਨਾਂ ਦੋਨਾਂ ਦੀਆਂ ਲਾਸ਼ਾਂ ਸਾਹਮਣੇ ਦੇਖਣ ਨੂੰ ਮਿਲਣਗੀਆਂ ਤੇ ਲੜਾਈ ਇਸ ਤਰ੍ਹਾਂ ਖੂਨ ਖਰਾਬੇ ਵਿੱਚ ਬਦਲ ਜਾਵੇਗੀ।
वो कल है जो लेडीज़ के इसके कुछ विवाद हुआ था बच्चे के, उसको लेकर के वो लेडीज़ ने उनके भाइयों को फ़ोन करके बुलाया और बुला के पता नहीं ये कब आए कब नहीं आए। टाइम था रात के नौ बज रहे होंगे शायद, देखा तो नहीं था टाइम, और कब आए कब नहीं आए। तो आके इनको मारपीट की इनकी, तो मारपीट की हमने आवाज़ थोड़ी थोड़ी सुनी, तो हमने मेरे घर से टॉर्च लगाई दूर से मेरे घर से, तो मैंने लेडीज़ को और दो बंदे इनको जाते हुए देखा था, घर घर से निकलते हुए देखे था। तो हमने ये सोचा कोई तगड़ा मैटर तो है नहीं, आके ख़त्म थोड़ी कर जाएंगे, तो हमने इस बात पे ध्यान नहीं दिया। तो सुबह हमारे लेडीज़ हैं जो खेतों की सफाई करने आई थी, तो इनका खेत और हमारा खेत जॉइंट में है, तो खेतों की सफाई करने आई थी तो ये डेड बॉडी यहाँ मरी हुई मिली थी हमको।
ਪਿੰਡ ਵਿੱਚ ਗੁੱਸੇ ਦਾ ਮਾਹੌਲ ਹੈ ਤੇ ਲੋਕਾਂ ਨੇ ਲਾਸ਼ਾਂ ਚੁੱਕਣ ਤੋਂ ਇਨਕਾਰ ਕਰ ਦਿੱਤਾ ਹੈ ਤੇ ਪੁਲਿਸ ਜਾਂਚ ਦੀ ਮੰਗ ਕੀਤੀ ਹੈ ਤੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਦੀ ਵੀ ਮੰਗ ਲਗਾਤਾਰ ਕੀਤੀ ਗਈ ਤੇ ਉਹ ਅੰਤਿਮ ਸੰਸਕਾਰ ਵੀ ਨਹੀਂ ਹੋਣ ਦਿੱਤਾ ਜਾ ਰਿਹਾ ਸੀ। ਤੇ ਪੁਲਿਸ ਨੂੰ ਸ਼ੱਕ ਸੀ ਕਿ ਇਸ ਮਾਮਲਾ ਸਿਰਫ ਲੜਾਈ ਤੱਕ ਸੀਮਿਤ ਨਹੀਂ ਹੈ। ਤੇ ਜਾਂਚ ਜਦ ਅੱਗੇ ਵਧੀ ਅਤੇ ਸ਼ੱਕ ਦੀ ਸੂਈ ਸਿੱਧਾ ਉਸ ਦੀ ਪਤਨੀ ਨਿਰਮਲਾ ਤੇ ਗਈ ਤੇ ਉਸ ਦੇ ਮਾਪਿਆਂ ਵੱਲ ਵੀ। ਤੇ ਪੁੱਛਗਿੱਛ ਤੋਂ ਬਾਅਦ ਪੁਲਿਸ ਨੇ ਇਸ ਦੇ ਵਿੱਚ ਵੱਡਾ ਖੁਲਾਸਾ ਕਰਦਿਆਂ ਦੱਸ ਦਿੱਤਾ ਕਿ ਘਨਸ਼ਾਮ ਦੀ ਪਤਨੀ ਨਿਰਮਲਾ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਉਸ ਦੇ ਰਿਸ਼ਤੇਦਾਰ ਮਨੋਜ ਬੈਰਵਾ ਵੀ ਤੇ ਇੱਕ ਹੋਰ ਦੋਸ਼ੀ ਪ੍ਰਦੀਪ ਬੈਰਵਾ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ।
घनश्याम कभी कभार मारपीट करता था, तो उसने इससे परेशान होकर अपने पीयर पक्ष को फ़ोन कर दिया, जिसमें उसके दोनों भाई, एक मनोज एक प्रदीप, जो अपनी बहन के यहाँ शाम को आठ नौ बजे आते हैं और अपने जीजा घनश्याम और घनश्याम के पिता नाथूराम के साथ भयंकर मारपीट करते हैं, जिसमें लाठी डंडा और ईंट वाटे का ये प्रयोग किया है और साथ में निर्मला भी साथ देती है। उनको भयंकर मारपीट करके और साथ में वो मोटरसाइकिल से अपने गांव लिकली पहुंच जाते हैं। बाद वो इधर अपने सब फोन करते हैं कि उनको हम तो मारपीट कर आए और उनको संभाल लेना, उनको पानी वानी पिलवा देना। तो गाड़ी लोग बोले, समझा उन्होंने कि रोज आए दिन मार झगड़ा होता रहता है, ये इनका ऐसे चलता रहता है। तो गाड़ी वालों ने भी मृतकों की सुध ले ली और बाद दूसरे दिन सुबह सात तारीख को कल सुबह देखा तो उनको पता लगा कि ये मृत अवस्था में पड़े हैं। जब पुलिस को सूचना दी थी।
ਤਾਂ ਸੁਣਿਆ ਤੁਸੀਂ ਪੁਲਿਸ ਨੇ ਕਿਸ ਤਰ੍ਹਾਂ ਖੁਲਾਸਾ ਕੀਤਾ ਕਿ ਪਤਨੀ ਨੇ ਕਿਸ ਸਾਜ਼ਿਸ਼ ਦੇ ਤਹਿਤ ਦੋਨਾਂ ਨੂੰ ਕੁੱਟ-ਕੁੱਟ ਕੇ ਮਰਵਾ ਦਿੱਤਾ। ਤੇ ਇਹ ਸਿਰਫ ਕਹਾਣੀ ਇੱਕ ਕਤਲ ਦੀ ਨਹੀਂ ਹੈ, ਇਹ ਕਹਾਣੀ ਹੈ ਰਿਸ਼ਤਿਆਂ ਦੇ ਵਿੱਚ ਪੈਦਾ ਹੋਣ ਵਾਲੇ ਜ਼ਹਿਰ ਦੀ, ਜਿਸ ਬਾਰੇ ਆਮ ਲੋਕਾਂ ਨੂੰ ਸੋਚਣਾ ਚਾਹੀਦਾ ਹੈ ਤੇ ਘਰੇਲੂ ਝਗੜਿਆਂ ਨੂੰ ਨਜ਼ਰਅੰਦਾਜ਼ ਕਰਨਾ ਚਾਹੀਦਾ ਹੈ। ਤੇ ਇੱਕ ਚੁੱਪ ਜੋ ਲਗਾਤਾਰ ਬਣੀ ਰਹਿੰਦੀ ਹੈ, ਉਹ ਅੰਤ ਵਿੱਚ ਇੱਕ ਚੀਕ ਦੀ ਬਦਲੇ ਬਾਹਰ ਆਉਂਦੀ ਹੈ, ਜਿਸ ਦੇ ਨਾਲ ਕਈਆਂ ਦੀਆਂ ਜਾਨਾਂ ਚਲੇ ਜਾਂਦੀਆਂ ਨੇ। ਤੇ ਇਸ ਮਾਮਲੇ ਦੇ ਵਿੱਚ ਵੀ ਇਸ ਤਰ੍ਹਾਂ ਦਾ ਹੀ ਹੋਇਆ। ਤੇ ਜੇਕਰ ਇਸ ਤੋਂ ਪਹਿਲਾਂ ਟਾਈਮ ਸਿਰੇ ਹੀ ਕੋਈ ਇਸ ਦੇ ਵਿੱਚ ਦਖਲ ਦੇ ਦਿੰਦਾ ਤਾਂ ਉਹਨਾਂ ਦੋਨਾਂ ਨੂੰ ਬਚਾਇਆ ਜਾ ਸਕਦਾ ਸੀ। ਤੇ ਆਖਿਰਕਾਰ ਸਾਰਾ ਖੁਲਾਸਾ ਹੋ ਗਿਆ ਕਿਵੇਂ ਸਾਜ਼ਿਸ਼ ਦੇ ਨਾਲ ਨਿਰਮਲਾ ਨੇ ਆਪਣੇ ਪਤੀ ਤੇ ਉਸ ਦੇ ਬਾਪ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਖੈਰ, ਤੁਹਾਡਾ ਕੀ ਕੁਝ ਕਹਿਣਾ ਹੈ ਸਾਰੇ ਮਸਲੇ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।